AMRITSAR ਵਿੱਚ ਇੰਟਰਨੈਸ਼ਨਲ ਬੁੱਕ ਰਿਕਾਰਡਸ ਅਵਾਰਡ ਸ਼ੋਅ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਨਾਮਵਰ ਹਸਤੀਆਂ ਨੇ ਸ਼ਿਰਕਤ ਕੀਤੀ। ਗੁਰੂ ਨਾਨਕ ਭਵਨ AMRITSAR ਵਿਖੇ ਇੰਟਰਨੈਸ਼ਨਲ ਬੁੱਕ ਰਿਕਾਰਡਸ ਦਾ ਅਵਾਰਡ ਸ਼ੋਅ ਕਰਾਇਆ ਗਿਆ। ਇਸ ਵਿੱਚ ਦੇਸ਼ ਵਿਦੇਸ਼ ਦੀਆਂ 825 ਮਸ਼ਹੂਰ ਹਸਤੀਆਂ ਨੇ ਹਿੱਸਾ ਲਿਆ। ਇਸ ਮੌਕੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ, ਪ੍ਰਮੋਦ ਭਾਟੀਆ ਪ੍ਰਧਾਨ ਸਪੋਰਟਸ ਸੈੱਲ ਪੰਜਾਬ, ਡਾਕਟਰ ਮੰਗਲ ਸਿੰਘ ਕਿਸ਼ਨਪੁਰੀ, ਰਜਿੰਦਰ ਸ਼ਰਮਾ ਆਦਿ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਵਿੱਚ ਵਿਸ਼ੇਸ਼ ਮਹਿਮਾਨ ਬਾਲੀਵੁੱਡ ਅਦਾਕਾਰਾ ਪਦਮਨੀ ਕੋਲਾਪੁਰੀ, ਫਿਲਮ ਸਟਾਰ ਅਤੇ ਡਾਂਸ ਇੰਸਟੀਚਿਊਟ ਦੀ MD Preeti Singh ਅਤੇ ਪ੍ਰਸਿੱਧ ਗਾਇਕਾ ਹਰਗੁਣ ਕੌਰ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਕੰਪਨੀ ਦੇ ਡਾਇਰੈਕਟਰ ਅਤੇ CEO ਪੰਕਜ ਵਿੰਗ ਨੇ ਦੇਸ਼ ਵਿਦੇਸ਼ ਦੇ 275 ਰਿਕਾਰਡ ਹੋਲਡਰ ਸੁਪਰ ਟੈਲੈਂਟਡ ਬੱਚਿਆਂ ਨੂੰ ਅਵਾਰਡਾਂ ਨਾਲ ਸਨਮਾਨਿਤ ਕੀਤਾ। ਉਸਨੇ ਵੱਖ-ਵੱਖ ਰਿਕਾਰਡ ਹੋਲਡਰਾਂ ਵਿੱਚ ਆਪਣੀ ਕਲਾ ਦੇ ਅਦਭੁਤ ਕਰਿਸ਼ਮੇ ਦਿਖਾ ਕੇ ਸਭ ਨੂੰ ਹੈਰਾਨ ਕਰ ਦਿੱਤਾ। ਇਸ ਮੌਕੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਅਤੇ ਪ੍ਰਮੋਦ ਭਾਟੀਆ ਨੇ ਦੇਸ਼ ਵਿਦੇਸ਼ ਤੋਂ ਆਏ ਲੋਕਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਦੀ ਕਲਾ ਦੀ ਸ਼ਲਾਘਾ ਵੀ ਕੀਤੀ। ਇਸ ਮੌਕੇ ਬਾਲੀਵੁੱਡ ਸਟਾਰ ਪਦਮਨੀ ਕੋਲਾਪੁਰੀ ਨੇ "ਯੇ ਗਲੀਆਂ ਜੇ ਚੁਬਾਰਾ" ਗੀਤ ਤੇ ਪ੍ਰੀਤੀ ਸਿੰਘ ਨੇ ਨੱਚ ਕੇ ਦਰਸ਼ਕਾਂ ਦਾ ਮਨ ਮੋਹ ਲਿਆ। ਇਸ ਮੌਕੇ ਪੰਕਜ ਅਤੇ ਪ੍ਰੀਤੀ ਨੇ ਸਾਰੇ 825 ਮਹਿਮਾਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਅਵਾਰਡ ਸ਼ੋਅ ਹਰ ਸਾਲ ਕਰਾਇਆ ਜਾਏਗਾ। AMRITSAR ਵਿੱਚ ਇੰਟਰਨੈਸ਼ਨਲ ਬੁੱਕ ਰਿਕਾਰਡਸ ਅਵਾਰਡ ਸ਼ੋਅ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਨਾਮਵਰ ਹਸਤੀਆਂ ਨੇ ਸ਼ਿਰਕਤ ਕੀਤੀ। ਗੁਰੂ ਨਾਨਕ ਭਵਨ AMRITSAR ਵਿਖੇ ਇੰਟਰਨੈਸ਼ਨਲ ਬੁੱਕ ਰਿਕਾਰਡਸ ਦਾ ਅਵਾਰਡ ਸ਼ੋਅ ਕਰਾਇਆ ਗਿਆ। ਇਸ ਵਿੱਚ ਦੇਸ਼ ਵਿਦੇਸ਼ ਦੀਆਂ 825 ਮਸ਼ਹੂਰ ਹਸਤੀਆਂ ਨੇ ਹਿੱਸਾ ਲਿਆ। ਇਸ ਮੌਕੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ, ਪ੍ਰਮੋਦ ਭਾਟੀਆ ਪ੍ਰਧਾਨ ਸਪੋਰਟਸ ਸੈੱਲ ਪੰਜਾਬ, ਡਾਕਟਰ ਮੰਗਲ ਸਿੰਘ ਕਿਸ਼ਨਪੁਰੀ, ਰਜਿੰਦਰ ਸ਼ਰਮਾ ਆਦਿ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਵਿੱਚ ਵਿਸ਼ੇਸ਼ ਮਹਿਮਾਨ ਬਾਲੀਵੁੱਡ ਅਦਾਕਾਰਾ ਪਦਮਨੀ ਕੋਲਾਪੁਰੀ, ਫਿਲਮ ਸਟਾਰ ਅਤੇ ਡਾਂਸ ਇੰਸਟੀਚਿਊਟ ਦੀ MD Preeti Singh ਅਤੇ ਪ੍ਰਸਿੱਧ ਗਾਇਕਾ ਹਰਗੁਣ ਕੌਰ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਕੰਪਨੀ ਦੇ ਡਾਇਰੈਕਟਰ ਅਤੇ CEO ਪੰਕਜ ਵਿੰਗ ਨੇ ਦੇਸ਼ ਵਿਦੇਸ਼ ਦੇ 275 ਰਿਕਾਰਡ ਹੋਲਡਰ ਸੁਪਰ ਟੈਲੈਂਟਡ ਬੱਚਿਆਂ ਨੂੰ ਅਵਾਰਡਾਂ ਨਾਲ ਸਨਮਾਨਿਤ ਕੀਤਾ। ਉਸਨੇ ਵੱਖ-ਵੱਖ ਰਿਕਾਰਡ ਹੋਲਡਰਾਂ ਵਿੱਚ ਆਪਣੀ ਕਲਾ ਦੇ ਅਦਭੁਤ ਕਰਿਸ਼ਮੇ ਦਿਖਾ ਕੇ ਸਭ ਨੂੰ ਹੈਰਾਨ ਕਰ ਦਿੱਤਾ। ਇਸ ਮੌਕੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਅਤੇ ਪ੍ਰਮੋਦ ਭਾਟੀਆ ਨੇ ਦੇਸ਼ ਵਿਦੇਸ਼ ਤੋਂ ਆਏ ਲੋਕਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਦੀ ਕਲਾ ਦੀ ਸ਼ਲਾਘਾ ਵੀ ਕੀਤੀ। ਇਸ ਮੌਕੇ ਬਾਲੀਵੁੱਡ ਸਟਾਰ ਪਦਮਨੀ ਕੋਲਾਪੁਰੀ ਨੇ "ਯੇ ਗਲੀਆਂ ਜੇ ਚੁਬਾਰਾ" ਗੀਤ ਤੇ ਪ੍ਰੀਤੀ ਸਿੰਘ ਨੇ ਨੱਚ ਕੇ ਦਰਸ਼ਕਾਂ ਦਾ ਮਨ ਮੋਹ ਲਿਆ। ਇਸ ਮੌਕੇ ਪੰਕਜ ਅਤੇ ਪ੍ਰੀਤੀ ਨੇ ਸਾਰੇ 825 ਮਹਿਮਾਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਅਵਾਰਡ ਸ਼ੋਅ ਹਰ ਸਾਲ ਕਰਾਇਆ ਜਾਏਗਾ। AMRITSAR ਵਿੱਚ ਇੰਟਰਨੈਸ਼ਨਲ ਬੁੱਕ ਰਿਕਾਰਡਸ ਅਵਾਰਡ ਸ਼ੋਅ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਨਾਮਵਰ ਹਸਤੀਆਂ ਨੇ ਸ਼ਿਰਕਤ ਕੀਤੀ। ਗੁਰੂ ਨਾਨਕ ਭਵਨ AMRITSAR ਵਿਖੇ ਇੰਟਰਨੈਸ਼ਨਲ ਬੁੱਕ ਰਿਕਾਰਡਸ ਦਾ ਅਵਾਰਡ ਸ਼ੋਅ ਕਰਾਇਆ ਗਿਆ। ਇਸ ਵਿੱਚ ਦੇਸ਼ ਵਿਦੇਸ਼ ਦੀਆਂ 825 ਮਸ਼ਹੂਰ ਹਸਤੀਆਂ ਨੇ ਹਿੱਸਾ ਲਿਆ।
ਇਸ ਮੌਕੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ, ਪ੍ਰਮੋਦ ਭਾਟੀਆ ਪ੍ਰਧਾਨ ਸਪੋਰਟਸ ਸੈੱਲ ਪੰਜਾਬ, ਡਾਕਟਰ ਮੰਗਲ ਸਿੰਘ ਕਿਸ਼ਨਪੁਰੀ, ਰਜਿੰਦਰ ਸ਼ਰਮਾ ਆਦਿ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਵਿੱਚ ਵਿਸ਼ੇਸ਼ ਮਹਿਮਾਨ ਬਾਲੀਵੁੱਡ ਅਦਾਕਾਰਾ ਪਦਮਨੀ ਕੋਲਾਪੁਰੀ, ਫਿਲਮ ਸਟਾਰ ਅਤੇ ਡਾਂਸ ਇੰਸਟੀਚਿਊਟ ਦੀ MD Preeti Singh ਅਤੇ ਪ੍ਰਸਿੱਧ ਗਾਇਕਾ ਹਰਗੁਣ ਕੌਰ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਕੰਪਨੀ ਦੇ ਡਾਇਰੈਕਟਰ ਅਤੇ CEO Pankaj wing ਨੇ ਦੇਸ਼ ਵਿਦੇਸ਼ ਦੇ 275 ਰਿਕਾਰਡ ਹੋਲਡਰ ਸੁਪਰ ਟੈਲੈਂਟਡ ਬੱਚਿਆਂ ਨੂੰ ਅਵਾਰਡਾਂ ਨਾਲ ਸਨਮਾਨਿਤ ਕੀਤਾ। ਉਸਨੇ ਵੱਖ-ਵੱਖ ਰਿਕਾਰਡ ਹੋਲਡਰਾਂ ਵਿੱਚ ਆਪਣੀ ਕਲਾ ਦੇ ਅਦਭੁਤ ਕਰਿਸ਼ਮੇ ਦਿਖਾ ਕੇ ਸਭ ਨੂੰ ਹੈਰਾਨ ਕਰ ਦਿੱਤਾ। ਇਸ ਮੌਕੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਅਤੇ ਪ੍ਰਮੋਦ ਭਾਟੀਆ ਨੇ ਦੇਸ਼ ਵਿਦੇਸ਼ ਤੋਂ ਆਏ ਲੋਕਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਦੀ ਕਲਾ ਦੀ ਸ਼ਲਾਘਾ ਵੀ ਕੀਤੀ। ਇਸ ਮੌਕੇ ਬਾਲੀਵੁੱਡ ਸਟਾਰ ਪਦਮਨੀ ਕੋਲਾਪੁਰੀ ਨੇ "ਯੇ ਗਲੀਆਂ ਜੇ ਚੁਬਾਰਾ" ਗੀਤ ਤੇ ਪ੍ਰੀਤੀ ਸਿੰਘ ਨੇ ਨੱਚ ਕੇ ਦਰਸ਼ਕਾਂ ਦਾ ਮਨ ਮੋਹ ਲਿਆ। ਇਸ ਮੌਕੇ ਪੰਕਜ ਅਤੇ ਪ੍ਰੀਤੀ ਨੇ ਸਾਰੇ 825 ਮਹਿਮਾਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਅਵਾਰਡ ਸ਼ੋਅ ਹਰ ਸਾਲ ਕਰਾਇਆ ਜਾਏਗਾ। AMRITSAR ਵਿੱਚ ਇੰਟਰਨੈਸ਼ਨਲ ਬੁੱਕ ਰਿਕਾਰਡਸ ਅਵਾਰਡ ਸ਼ੋਅ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਨਾਮਵਰ ਹਸਤੀਆਂ ਨੇ ਸ਼ਿਰਕਤ ਕੀਤੀ। ਗੁਰੂ ਨਾਨਕ ਭਵਨ AMRITSAR ਵਿਖੇ ਇੰਟਰਨੈਸ਼ਨਲ ਬੁੱਕ ਰਿਕਾਰਡਸ ਦਾ ਅਵਾਰਡ ਸ਼ੋਅ ਕਰਾਇਆ ਗਿਆ। ਇਸ ਵਿੱਚ ਦੇਸ਼ ਵਿਦੇਸ਼ ਦੀਆਂ 825 ਮਸ਼ਹੂਰ ਹਸਤੀਆਂ ਨੇ ਹਿੱਸਾ ਲਿਆ। ਇਸ ਮੌਕੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ, ਪ੍ਰਮੋਦ ਭਾਟੀਆ ਪ੍ਰਧਾਨ ਸਪੋਰਟਸ ਸੈੱਲ ਪੰਜਾਬ, ਡਾਕਟਰ ਮੰਗਲ ਸਿੰਘ ਕਿਸ਼ਨਪੁਰੀ, ਰਜਿੰਦਰ ਸ਼ਰਮਾ ਆਦਿ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਵਿੱਚ ਵਿਸ਼ੇਸ਼ ਮਹਿਮਾਨ ਬਾਲੀਵੁੱਡ ਅਦਾਕਾਰਾ ਪਦਮਨੀ ਕੋਲਾਪੁਰੀ, ਫਿਲਮ ਸਟਾਰ ਅਤੇ ਡਾਂਸ ਇੰਸਟੀਚਿਊਟ ਦੀ MD Preeti Singh ਅਤੇ ਪ੍ਰਸਿੱਧ ਗਾਇਕਾ ਹਰਗੁਣ ਕੌਰ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਕੰਪਨੀ ਦੇ ਡਾਇਰੈਕਟਰ ਅਤੇ CEO Pankaj wing ਨੇ ਦੇਸ਼ ਵਿਦੇਸ਼ ਦੇ 275 ਰਿਕਾਰਡ ਹੋਲਡਰ ਸੁਪਰ ਟੈਲੈਂਟਡ ਬੱਚਿਆਂ ਨੂੰ ਅਵਾਰਡਾਂ ਨਾਲ ਸਨਮਾਨਿਤ ਕੀਤਾ। ਉਸਨੇ ਵੱਖ-ਵੱਖ ਰਿਕਾਰਡ ਹੋਲਡਰਾਂ ਵਿੱਚ ਆਪਣੀ ਕਲਾ ਦੇ ਅਦਭੁਤ ਕਰਿਸ਼ਮੇ ਦਿਖਾ ਕੇ ਸਭ ਨੂੰ ਹੈਰਾਨ ਕਰ ਦਿੱਤਾ। ਇਸ ਮੌਕੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਅਤੇ ਪ੍ਰਮੋਦ ਭਾਟੀਆ ਨੇ ਦੇਸ਼ ਵਿਦੇਸ਼ ਤੋਂ ਆਏ ਲੋਕਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਦੀ ਕਲਾ ਦੀ ਸ਼ਲਾਘਾ ਵੀ ਕੀਤੀ। ਇਸ ਮੌਕੇ ਬਾਲੀਵੁੱਡ ਸਟਾਰ ਪਦਮਨੀ ਕੋਲਾਪੁਰੀ ਨੇ "ਯੇ ਗਲੀਆਂ ਜੇ ਚੁਬਾਰਾ" ਗੀਤ ਤੇ ਪ੍ਰੀਤੀ ਸਿੰਘ ਨੇ ਨੱਚ ਕੇ ਦਰਸ਼ਕਾਂ ਦਾ ਮਨ ਮੋਹ ਲਿਆ। ਇਸ ਮੌਕੇ ਪੰਕਜ ਅਤੇ ਪ੍ਰੀਤੀ ਨੇ ਸਾਰੇ 825 ਮਹਿਮਾਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਅਵਾਰਡ ਸ਼ੋਅ ਹਰ ਸਾਲ ਕਰਾਇਆ ਜਾਏਗਾ।